ਸਭ ਤੋਂ ਵੱਡੀ ਅਦਾਲਤ ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਮੀਰੇ ਤੱਕ ਕਿੱਥੇ ਸੇਵਾ ਕਰਾਂਗੇ ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦਰਾਂ ਨ ਇੱਕ ਸਟੇਜ ਦੇ ਉੱਤੋਂ ਬ੍ਰਾਮ ਗੜੀਆ ਭਾਈਚਾਰਾ ਸਵਰਨਕਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਸੀ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਆਮ ਗੜੀਆ ਭਾਈਚਾਰੇ ਸਵਰਨਕਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤਾਂ ਮੈਂ ਵਾਹਿਗੁਰੂ ਅੱਗੇ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸਬੰਧੀ ਸਾਰੇ ਭਾਈਚਾਰੇ ਐਸ ਸੀ ਬੀ ਸੀ ਜਰਨਲ ਕੋਈ ਵੀ ਕੈਟਾਗਰੀ ਆ ਸਾਡੇ ਭਰਾ ਨੇ ਸਾਡੇ ਪਰਿਵਾਰ ਨੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਕੀ ਅਰਦਾਸ ਬੇਨਤੀ ਕਰਦਾ ਮੈਨੂੰ ਸਮਾਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ ਤੇ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ ਸਮੂਹ ਸਵਰਨਕਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾਗਾ ਮੌਕਾ ਦੇਣਗੇ ਤੇ ਮਹਾਰਾਜ ਕਿਰਪਾ ਕਰੇਗਾ ਇਹੋ ਜੀ ਕੋਈ ਵੀ ਭੁੱਲਣਾ ਹੋਵੇ ਜੀ ਅੱਜ ਆਪਾਂ ਦਰਪਾ ਨਿਕਸੂਆਂ ਲੋਕਾਂ ਆਏ ਸਾਂ ਕਤੇਕ ਨੌਜਵਾਨ ਨਸ਼ਿਆਂ ਦੇ ਲੈ ਕੇ ਮੁੱਦੇ ਨੂੰ ਲੈ ਕੇ ਆਪਾਂ ਨਵੀਂ ਕੀਤੀ ਹੈ ਕਿ ਉਹ ਵਿਰੋਧ ਸਮੇਂ ਲੋ ਅਪੀਲ ਸਮੇਂ ਲੋ ਦੀ ਕਿ ਪੰਜਾਬ ਚੋਂ ਨਸ਼ਾ ਖਤਮ ਕਰ ਲੋ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਕਿ ਕਹਿਣਾ ਚਾਹੁੰਦੇ ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਮੇਨ ਪਾਲਿਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ ਨਸ਼ਿਆਂ ਰੂਪੀ ਸ਼ੀਵਾਂ ਦਰਿਆ ਆ ਉਹਨੂੰ ਖਤਮ ਕੀਤਾ ਜਾਵੇ ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈ ਦੀ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਸਾਡੇ ਵੱਲੋਂ ਵੀ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇਣ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇ ਫੜੀ ਜਾਂਦੀ ਆ ਪਤਾ ਤਾਂ ਸਾਰਿਆਂ ਨੂੰ ਹੁੰਦਾ ਪਈ ਇਹ ਬੰਦਾ ਕੀ ਕੰਮ ਕਰਦਾ ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ ਕਿਸੇ ਜ਼ਮਾਨਤਗੀ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜੂ ਫੇਰ ਇਹ ਜ਼ਹਿਰ ਬੰਦ ਹੋਣਾ ਸਰਕਾਰ ਸੰਸੀਅਰ ਆ ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ ਦੋ ਚੋਂ ਪੰਜਾਂ ਮਹੀਨਿਆਂ ਚ ਬੰਦੇ ਦੀਆਂ ਜ਼ਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ ਇਹ ਲੋਕ ਵੀ ਸਾਥ ਦੇਣ ਤੇ ਜ਼ਹਿਰ ਫੇਰ ਬਾਰ ਜਿਹੜੀ ਬਾਰਡਰ ਬੈਲਟ ਆ ਉਹਦੇ ਤੇ ਬੀਐਸਐਫ ਸੀਆਰਪੀ ਆਰਮੀ ਦੇ ਜਿਹੜੇ ਜਵਾਨ ਤਾਇਨਾਤ ਹੁੰਦੇ ਆ ਇਹ ਤੇ ਸੈਂਟਰ ਗਵਰਨਮੈਂਟ ਚਾਵੇ ਤੇ ਦੋ ਚੋਂ ਪੰਜਾਂ ਦਿਨਾਂ ਦੇ ਵਿੱਚ ਹੀ ਇਹ ਯਹਰਬੰਦ ਹੋ ਸਕਦਾ ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ ਪਰਚੇ ਵੀ ਹੁੰਦੇ ਆ ਅ ਕੱਲ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8 8.5 ਕਿਲੋ ਅਹਿਰੋਂ ਦੇ ਨਾਲ ਬੰਦੇ ਫੜੇ ਆ 5 6 ਤੇ ਰੋਜ਼ ਹੀ ਰਜਾਨਾ ਹੀ ਇਸ ਤਰ੍ਹਾਂ ਖੇਪਾਂ ਆ ਬਾਡਰ ਤੋਂ ਜੇ ਬੀਐਸਐਫ ਸੀਆਰਪੀ ਆਰਮੀ ਜੇ ਚਾਵੇ ਤੇ ਸੈਂਟਰ ਸਰਕਾਰ ਚਾਵੇ ਇਹ ਸਾਰਾ ਜ਼ਹਿਰ ਬੰਦ ਹੋ ਸਕਦਾ ਪਰ ਉਹਨਾਂ ਸਾਹਿਬ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰਦਾਂਗੇ ਬਿਲਕੁਲ ਬਿਲਕੁਲ ਖਤਮ ਕਰਾਂਗੇ ਸਾਡੀ ਸਾਡੀ ਸਰਕਾਰ ਨੂੰ ਕਿੰਨੀ ਕਿ ਚੁਣੌਤੀ ਨਾਲ ਵੇਖਦੇ ਹੋ ਜੀ ਬਿਲਕੁਲ ਜਿਹੜਾ ਜ਼ਹਿਰ ਆਏ ਨਸ਼ਾ ਆ ਇਹਨੂੰ ਖਤਮ ਕਰਾਂਗੇ ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਏ ਆ ਕਿ ਜ਼ਹਿਰ ਨੂੰ ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ ਕੁਮਰ ਵੀਰ ਪ੍ਰਤਾਪ ਸਿੰਘ ਨੇ ਸਿੱਧੇ ਤੋਂ ਤੋਂ ਤੇ ਇਲਜ਼ਾਮ ਲਗਾ ਦਿੱਤੇ ਕਿ ਕੋਲ ਸਬਫਸਰ ਜਿਹੜੇ ਨੇ ਉਹ ਨਸ਼ਾ ਕਰ ਰਹੇ ਨੇ ਇਸ ਤਰ੍ਹਾਂ ਉਹਨਾਂ ਦੀ ਬਦਲੀ ਵੀ ਨਹੀਂ ਹੋ ਰਹੀ ਦੇਖੋ ਇਹ ਸਵਾਲ ਜਿਹੜਾ ਵਾਹਿ ਕੂਬਰ ਵਿਜੇ ਪ੍ਰਤਾਪ ਜੀ ਨੇ ਕੀਤਾ ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੀ ਹਾਂ ਇਹ ਤਾਂ ਰਾਗਵ ਚੱਡਾ ਜੀ ਦਾ ਨਾਮ ਲੈ ਲਿਆ ਜੀ ਪੁਲਿਸ ਅਫਸਰਾਂ ਦੀ ਪੁੱਛਾਇਆ ਗਈ ਜੀ ਉਹਨਾਂ ਦੇ ਦੇਖੋ ਐਵੇਂ ਕਿਸੇ ਦਾ ਨਾਮ ਲੈਣਾ ਬਿਨਾਂ ਪ੍ਰੂਫ ਤੋਂ ਇਹ ਵੀ ਗਲਤ ਗੱਲ ਆ ਤੇ ਬਾਕੀ ਤੁਸੀਂ ਜਿਹੜੀ ਇਹ ਰਾਗਵ ਚੱਡਾ ਜੀ ਬਾਰੇ ਉਹਨਾਂ ਗੱਲ ਕੀਤੀ ਆ ਇਹ ਕੂਬਰ ਵਿਜੇ ਪ੍ਰਤਾਪ ਜੀ ਦੱਸ ਸਕਦੇ ਜੀ ਜਿਨ੍ਹਾਂ ਨੇ ਸਵਾਲ ਕੀਤਾ ਮੰਤਰੀ